ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ P triple S B ਦੁਆਰਾ ਜਿਹੜਾ ਹੈ ਨਵੀਂ ਅਪਡੇਟ ਆਈ ਹੈ। ਇਹ ਨਵੀਂ ਅਪਡੇਟ ਆਈ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋਗੇ ਕਿ ਤੀਹ ਨਵੰਬਰ ਦੋ ਹਜ਼ਾਰ ਚੌਵੀ ਨੂੰ ਹੋਣ ਵਾਲੀਆਂ ਜਿਹੜੀਆਂ ਪ੍ਰੀਖਿਆਵਾਂ ਸੀ, ਸ਼ਨੀਵਾਰ ਨੂੰ ਜਿਹੜੀਆਂ ਵੀ ਐਗਜ਼ਾਮ ਐਗਜ਼ਾਮ ਹੋਣੇ ਸੀ, ਉਹਨਾਂ ਸਾਰਿਆਂ ਨੂੰ ਪੋਸਟਪੋਨ ਕਰ ਦਿੱਤਾ ਗਿਆ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ P triple S B ਦੁਆਰਾ ਜਿਹੜਾ ਨਵੀਂ ਅਪਡੇਟ ਆਈ ਹੈ, ਕਿਹੜੀਆਂ ਕਿਹੜੀਆਂ ਪ੍ਰੀਖਿਆਵਾਂ ਨੂੰ ਜਿਹੜਾ ਮੁਲਤਵੀ ਕੀਤਾ ਗਿਆ ਹੈ, ਕਿਹੜੀਆਂ ਕਿਹੜੀਆਂ ਪ੍ਰੀਖਿਆਵਾਂ ਨੂੰ ਜਿਹੜਾ ਪੋਸਟਪੋਨ ਕੀਤਾ ਗਿਆ ਤੇ ਉਹ ਪ੍ਰੀਖਿਆਵਾਂ ਕਦੋਂ ਹੋਣਗੀਆਂ, ਉਹ ਐਗਜ਼ਾਮਿਨ ਐਗਜ਼ਾਮ ਜਿਹੜੇ ਨੇ ਕਦੋਂ ਹੋਣਗੇ, ਇਸ ਦੀ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ, ਐਗਜ਼ਾਮ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਤੇ ਵੇਖਦੇ ਹਾਂ ਅੱਜ ਆਪਾਂ P triple S B ਦੁਆਰਾ ਜਿਹੜੀ ਨਵੀਂ ਜਿਹੜੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਕੀ ਹੈ ਨਵਾਂ ਨੋਟੀਫ P triple S B ਦੁਆਰਾ ਜਿਹੜਾ ਜਨਤਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਪ੍ਰਕਾਸ਼ਿਤ ਵੱਖ-ਵੱਖ ਅਸਾਮੀਆਂ ਦੀ ਲਿਖਤੀ ਪ੍ਰੀਖਿਆ ਸੰਬੰਧੀ ਰਿਵਾਈਜ਼ ਐਗਜ਼ਾਮੀਨੇਸ਼ਨ ਸ਼ਡਿਊਲ ਜਿਹੜਾ ਸੋਲਾਂ ਅੱਠ ਦੋ ਹਜ਼ਾਰ ਚੌਵੀ ਨੂੰ ਬੋਰਡ ਦੀ ਵੈਬਸਾਈਟ ਤੇ ਅਪਲੋਡ ਕੀਤਾ ਗਿਆ ਸੀ। ਇਸ ਵਿੱਚ ਲਗਾਤਾਰਤਾ ਵਿੱਚ ਸੂਚਿਤ ਕੀਤਾ ਜਾਂਦਾ ਹੈ ਕਿ ਇਸ਼ਤਿਹਾਰ ਨੰਬਰ ਤਿੰਨ ਆਫ ਦੋ ਹਜ਼ਾਰ ਚੌਵੀ ਅਧੀਨ ਪੁਰਾਲੇਖ ਵਿਭਾਗ ਪੰਜਾਬ ਦੇ ਸਰਵੇਅਰ ਤੇ ਇਸ਼ਤਿਹਾਰ ਨੰਬਰ ਚਾਰ ਆਫ ਦੋ ਹਜ਼ਾਰ ਤੇਈ ਭਾਸ਼ਾ ਵਿਭਾਗ ਤੇ ਇਸ਼ਤਿਹਾਰ ਨੰਬਰ ਚਾਰ ਆਫ ਦੋ ਹਜ਼ਾਰ ਚੌਵੀ ਭਾਸ਼ਾ ਵਿਭਾਗ ਦੇ ਕਾਪੀ ਹੋਲਡਰ ਦੋ ਹਜ਼ਾਰ ਤੇ ਇਸ਼ਤਿਹਾਰ ਨੰਬਰ ਅੱਠ ਦੋ ਹਜ਼ਾਰ ਤੇਈ ਅਧੀਨ ਡੀ ਪੀ ਆਈ, ਇਸ਼ਤਿਹਾਰ ਨੰਬਰ ਅੱਠ ਦੋ ਹਜ਼ਾਰ ਤੇਈ ਡੀ ਪੀ ਆਈ ਤੇ ਇਸ਼ਤਿਹਾਰ ਨੰਬਰ ਜਿਹੜਾ ਪੰਜ ਆਫ ਦੋ ਹਜ਼ਾਰ ਚੌਵੀ ਅਧੀਨ ਵੱਖ-ਵੱਖ ਵਿਭਾਗਾਂ ਦੇ ਕਲਰਕ ਅਤੇ ਇਸ਼ਤਿਹਾਰ ਨੰਬਰ ਅੱਠ ਪੰਜ ਦੋ ਹਜ਼ਾਰ ਚੌਵੀ ਅਧੀਨ ਸਿਵਲ ਵਿਭਾਗ ਦੇ ਸਟੋਰ ਕੀਪਰ ਦੀ ਅਸਾਮੀਆਂ ਲਈ ਜਿਹੜਾ ਪ੍ਰੀਖਿਆ ਸੀ, ਤੀਹ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਹੋਣ ਵਾਲੀਆਂ ਸਾਰੀਆਂ ਜਿਹੜੀਆਂ ਪ੍ਰੀਖਿਆਵਾਂ ਨੂੰ ਪ੍ਰਬੰਧਕੀ ਕਾਰਨਾਂ ਕਰਕੇ ਮੁਲਤਵੀ ਕੀਤਾ ਜਾਂਦਾ ਹੈ। ਉਪਰੋਕਤ ਦਰਸਾਈ ਗਈ ਲਿਖਤੀ ਪ੍ਰੀਖਿਆ ਲਈ ਅਗਲੀ ਜਿਹੜੀ ਪ੍ਰੀਖਿਆ ਬਾਈ ਬਾਰਾਂ ਦੋ ਹਜ਼ਾਰ ਚੌਵੀ ਨੂੰ ਨਿਸ਼ਚਿਤ ਕੀਤੀ ਗਈ। ਉੱਪਰ ਦਿੱਤੀਆਂ ਜਿਹੜੀਆਂ ਵੀ ਇਸ਼ਤਿਹਾਰ ਦਿੱਤੇ ਗਏ ਨੇ, ਇਹਨਾਂ ਦੀਆਂ ਜਿਹੜੀਆਂ ਅਸੀਂ ਸਾਰਿਆਂ ਦੀਆਂ ਜਿਹੜੇ ਡੇਟਾਂ ਨੇ ਚੇਂਜ ਕਰ ਦਿੱਤੀ। ਤੀਹ ਤਰੀਕ ਨੂੰ ਜਿਹੜਾ ਪੇਪਰ ਲਿਆ ਜਾਣਾ ਸੀ, ਉਸ ਪੇਪਰ ਦੇ ਸੰਬੰਧ ਵਿੱਚ ਜਿਹੜਾ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਹੜਾ ਤੇ ਤੀਹ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਕਲਰਕ ਦਾ ਅਤੇ ਹੋਰ ਉੱਪਰ ਜਿਹੜੇ ਅਸਾਮੀਆਂ ਦਿੱਤੀਆਂ ਨੇ ਇਸ਼ਤਿਹਾਰ, ਉਹਨਾਂ ਸਾਰਿਆਂ ਦਾ ਜਿਹੜਾ ਪੇਪਰ ਤੀਹ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਹੋਣਾ ਸੀ, ਪਰ ਪ੍ਰਬੰਧਕੀ ਕਾਰਨਾਂ ਕਰਕੇ ਜਿਹੜਾ ਇਹ ਪੇਪਰ ਨੂੰ ਲੇਟ ਕੀਤਾ ਜਾਂਦਾ ਹੈ ਤੇ ਇਸ ਪੇਪਰ ਨੂੰ ਲੇਟ ਕਰਨ ਦੀ ਜਿਹੜੀ ਅਗਲੀ ਡੇ ਡੇਟ ਹੈ ਬਾਈ ਬਾਰਾਂ ਦੋ ਹਜ਼ਾਰ ਚੌਵੀ ਨੂੰ ਨਿਸ਼ਚਿਤ ਕੀਤੀ ਗਈ ਹੈ। ਉਪਰੋਕਤ ਸਾਰੀਆਂ ਅਸਾਮੀਆਂ ਲਈ ਭਰਤੀ ਸੰਬੰਧੀ ਅਗਲੇਰੀ ਜਾਣਕਾਰੀ ਵੈਬਸਾਈਟ ਤੇ ਜਿਹੜੀ ਪੰਜਾਬ ਟ੍ਰਿਪਲ ਐਸ ਬੀ ਦੀ ਵੈਬਸਾਈਟ 'ਤੇ ਪਾ ਦਿੱਤੀ ਜਾਵੇਗੀ ਤੇ ਉਮੀਦਵਾਰਾਂ ਨੂੰ ਜਿਹੜਾ ਸੂਚਿਤ ਕੀਤਾ ਜਾਂਦਾ ਹੈ ਕਿ ਉਹ ਇਸ ਵੈਬਸਾਈਟ 'ਤੇ ਬਣੇ ਰਹਿਣ। ਇਹ ਸੀ ਅੱਜ ਦੀ ਜਾਣਕਾਰੀ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰਨੀ ਸੀ। ਪੀ ਟ੍ਰਿਪਲ ਐਸ ਬੀ ਦੁਆਰਾ ਜਿਹੜਾ ਤੀਹ ਤਰੀਕ ਨੂੰ ਐਗਜ਼ਾਮ ਲਏ ਜਾਣੇ ਸੀ, ਉਹਨਾਂ ਦੀ ਜਿਹੜੀ ਡੇਟ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ ਹੈ, ਕਿਉਂਕਿ ਪ੍ਰਬੰਧਕੀ ਕਾਰਨਾਂ ਕਰਕੇ ਜਿਹੜਾ ਉਸ ਦਿਨ ਪੇਪਰ ਹੋਰ, ਜਿਵੇਂ ਪੰਜਾਬ ਦੇ ਵਿੱਚ ਪੀ ਐਸ ਟੈਟ ਦਾ ਪੇਪਰ ਉਸ ਦਿਨ ਇੱਕ ਦਸੰਬਰ ਨੂੰ ਲਿਆ ਜਾਣਾ ਹੈ, ਤਾਂ ਇਸ ਕਰਕੇ ਸ਼ਾਇਦ ਜਿਹੜਾ ਇਹ ਪੇਪਰ ਜਿਹੜੇ ਨੇ ਲੇਟ ਕੀਤੇ ਗਏ ਨੇ। ਪ੍ਰਬੰਧਕੀ ਕਾਰਨ ਦੱਸੇ ਗਏ ਨੇ ਜਿਸ ਕਾਰਨ ਇਹ ਜਿਹੜੇ ਪੇਪਰ ਲੇਟ ਕੀਤੇ ਗਏ ਨੇ। ਹੁਣ ਇਹ ਜੋ ਪੇਪਰ ਨੇ, ਜਿਵੇਂ ਕਲਰਕ ਦਾ ਪੇਪਰ ਹੈ ਜਾਂ ਹੋਰ ਜੋ ਵੀ ਉੱਪਰ ਸਾਰੀਆਂ ਅਸਾਮੀਆਂ ਬਾਰੇ ਦੱਸਿਆ ਗਿਆ, ਇਹ ਪੇਪਰ ਜਿਹੜੇ ਨੇ ਬਾਈ ਬਾਰਾਂ ਦੋ ਹਜ਼ਾਰ ਚੌਵੀ ਨੂੰ ਲਿਆ ਜਾਵੇਗਾ। ਇਹ ਸੀ ਅੱਜ ਦੀ ਜਾਣਕਾਰੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।